ਨਵੀਂ ਨਾ ਗੱਡੀ ਕਢਾਉਣੀ ਹੈ। ਡੈਡੀ ਨੇ ਕਿਹਾ ਸੀ ਜਿੱਦਣ ਡੈਥ ਹੋਣੀ ਸੀ ਡੈਡੀ ਦੀ ਨਾ, ਡੈਡੀ ਕਹਿੰਦੇ ਮੰਨੂ ਇਦਾਂ ਦੀ ਗੱਡੀ ਪੁੱਤ ਲੈ ਲਈ ਆਪਾਂ। ਮੈਂ ਕਿਹਾ ਡੈਡੀ ਇਦਾਂ ਦੀ ਹੀ ਲੈਣੀ ਹੈ। ਮੈਨੂੰ ਇਹ ਸੀਗਾ ਵੀ ਬਾਹਰੋਂ ਆ ਕੇ ਪਹਿਲਾਂ ਗੱਡੀ, ਡੈਡੀ ਕਹਿੰਦੇ ਸੀ ਪਹਿਲਾਂ ਗੱਡੀ ਲੈਣੀ ਹੈ, ਫਿਰ ਕੋਠੀ ਦਾ ਕੰਮ ਸ਼ੁਰੂ ਥੋੜਾ ਕਰਾ ਦਈਏ ਨਾ। ਕੋਠੀ ਵੀ ਹੁਣ ਤਿਆਰ ਹੋਊਗੀ ਇਨਸ਼ਾਅੱਲਾ, ਤੇ ਹੁਣ ਗੱਡੀ ਵੀ ਲੈਣੀ। ਗੱਡੀ ਤਾਂ ਹੁਣ ਮੈਂ ਥੋੜੇ ਦਿਨਾਂ 'ਚ ਹੀ ਲੈ ਲੈਣੀ ਇਨਸ਼ਾਅੱਲਾ। ਮੈਂ ਇਹਨਾਂ ਦੀਆਂ ਰੀਝਾਂ ਕੋਈ ਰਹਿਣ ਨਹੀਂ ਦੇਣੀਆਂ ਹੁਣ ਜੋ ਰਹਿ ਗਈਆਂ। ਪਹਿਲਾਂ ਪੈਸੇ ਹੈ ਨਹੀਂ ਸੀ, ਮਾਪੇ ਹੈਗੇ ਸੀਗੇ। ਹੁਣ ਪੈਸਾ ਹੈਗਾ, ਹੁਣ ਮਾਪੇ ਹੈ ਨਹੀਂ। ਹੁਣ ਬੇਬੇ ਬਾਪੂ ਦੀਆਂ ਜਿੰਨੀਆਂ ਵੀ ਇਹ ਸਾਰੀਆਂ ਰੀਝਾਂ, ਉਹਨਾਂ ਦੀਆਂ ਹਸਰਤਾਂ, ਜੋ ਜਿੱਦਾਂ ਵੀ ਉਹ ਚਾਹੁੰਦੇ ਸੀ ਉਦਾਂ ਹੀ ਹੋਏਗਾ ਇਨਸ਼ਾਅੱਲਾ। ਅੱਗੇ ਡੈਡੀ ਡੈਡੀ ਨਾ ਕਹਿੰਦੇ ਸੀ ਵੀ ਆਪਾਂ ਕੱਪੜਾ ਚੱਕਣਾ ਵਾ ਗੱਡੀ ਤੋਂ। ਆਏ ਹਾਏ, ਹੁਣ ਉਹਨਾਂ ਦੀਆਂ ਫੋਟੋਆਂ ਲੈ ਕੇ ਜਾਣੀਆਂ ਪੈਣੀਆਂ, ਫੋਟੋਆਂ ਲੈ ਕੇ ਜਾਣੀਆਂ ਪੈਣੀਆਂ ਕੱਪੜਾ ਇੱਦਾਂ ਗਾਹਾਂ ਨੂੰ ਕਰਨ ਵਾਸਤੇ।